ਕਿਸਾਨ ਜਥੇਬੰਦੀਆਂ ਵੱਲੋਂ ਗੰਨੇ ਦੇ ਰੇਟ ਨੂੰ ਲੈ ਕੇ ਜਲੰਧਰ ਵਿੱਚ ਰੇਲਵੇ ਅਤੇ ਹਾਈਵੇ ਰੋਕ ਰੈਲੀ। ਹਰਸਾ ਮਾਨਸਰ ਟੋਲ ਪਲਾਜ਼ਾ ਪਗੜੀ ਸੰਭਾਲ ਜੱਟਾ ਵੱਲੋਂ ਆਪਣਾ ਜਥਾ ਲੈ ਕੇ ਰਵਾਨਾ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਗੰਨੇ ਦੇ ਰੇਟ ਨੂੰ ਲੈ ਕੇ ਕਿਸਾਨਾਂ ਵੱਲੋਂ ਸਾਰੇ ਕਿਸਾਨਾਂ ਨੂੰ ਜਲੰਧਰ ਦੇ ਵਿੱਚ ਇਕੱਠੇ ਹੋਣ ਲਈ ਕਿਹਾ, ਜਿਸ ਦੇ ਤਹਿਤ ਅੱਜ ਹਰਸਾ ਮਾਨਸਰ ਟੋਲ ਪਲਾਜ਼ੇ ਤੇ ਸੱਤ ਕਿਸਾਨ ਜਥੇਬੰਦੀਆਂ ਅਤੇ ਪਗੜੀ ਸੰਭਾਲ ਜੱਟਾ ਮੁਕੇਰੀਆਂ ਰੈਸਟ ਹਾਊਸ ਤੋਂ ਆਪਣਾ ਵੱਡੇ ਜਥੇ ਲੈ ਕੇ ਰਵਾਨਾ ਹੋਏ। ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਗੰਨੇ ਦੇ ਰੇਟ ਤਿੰਨ ਸੌ ਪੰਦਰਾਂ ਤੋਂ ਲੈ ਕੇ ਚਾਰ ਸੌ ਰੁਪਇਆ ਰੇਟ ਕੀਤਾ ਜਾਵੇ, ਹਰਿਆਣੇ ਵਾਂਗੂ ਸਾਨੂੰ ਵੀ ਚਾਰ ਸੌ ਰੁਪਇਆ ਰੇਟ ਮਿਲੇ। ਜੇ ਕਿਤੇ ਪੰਜਾਬ ਸਰਕਾਰ ਗੰਨੇ ਦਾ ਰੇਟ ਸਾਨੂੰ ਪੂਰਾ ਨਾ ਦੇਵੇਗੀ, ਜਿਸ ਤਰ੍ਹਾਂ ਅਸੀਂ ਬੀਜੇਪੀ ਸਰਕਾਰ ਦਾ ਵਿਰੋਧ ਕਰਦੇ ਹਾਂ, ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਦਾ ਵੀ ਵਿਰੋਧ ਕਰਾਂਗੇ। ਆਓ ਦੇਖਦੇ ਹਾਂ ਕੀ ਕਿਹਾ ਕਿਸਾਨਾਂ ਨੇ। ਤੁਸੀਂ ਦੇਖ ਰਹੇ ਹੋ ਬੀਬੀਸੀ International radio, ਮੈਂ ਕਾਲਾ ਕਟਾਰੀਆ। ਸਾਡਾ YouTube channel subscribe ਜ਼ਰੂਰ ਕਰੋ ਜੀ।
ਸ਼ਮਸ਼ੇਰ ਨੂੰ ਇੱਧਰ ਲਿਆਉਂਦਾ।
ਏਕਤਾ ਜਿੰਦਾਬਾਦ।
ਅੱਜ ਤੁਸੀਂ ਜਲੰਧਰ ਜਾ ਰਹੇ, ਜਿੱਥੇ ਕਿਸਾਨਾਂ ਵੱਲੋਂ ਗੰਨੇ ਦੇ ਰੇਟ ਨੂੰ ਲੈ ਕੇ ਅੱਜ ਵੱਡਾ ਇਕੱਠ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਅਸੀਂ ਪਗੜੀ ਸੰਭਾਲ ਜੱਟਾ ਤੋਂ ਅਹ, ਹਰਸੇ ਮਾਨਸਾ ਟੋਲ ਪਲਾਜ਼ਾ ਤੋਂ ਇੱਥੇ ਇਕੱਠੇ ਹੋਏ ਆ। ਜਲੰਧਰ ਜੋ ਸੰਯੁਕਤ ਮੋਰਚੇ ਨੇ ਕਾਲ ਕੀਤੀ ਹੈ ਗੰਨੇ ਦੇ ਰੇਟ ਦੇ ਮੁਤਾਬਕ ਤੇ ਮਿੱਲਾਂ ਦਾ ਜੋ ਬਕਾਇਆ ਦੇਣ ਦੇ ਵਾਸਤੇ, ਇਹ ਅਸੀਂ ਸਾਰੇ ਉੱਥੇ ਜਲੰਧਰ ਇਕੱਠੇ ਹੋ ਰਹੇ ਹਾਂ, ਤਾਂ ਕਿ ਇਹ ਸਰਕਾਰ ਜਿਹੜੀ ਹੈ ਇਹ ਸੁੱਤੀ ਹੋਈ ਹੈ, ਜਾਗੇ। ਲਗਭਗ ਪੰਜ ਸਾਲਾਂ ਤੋਂ ਸਾਡਾ ਰੇਟ ਤਿੰਨ ਸੌ ਦਸ ਰੁਪਏ ਹੀ ਚੱਲਿਆ ਆ ਰਿਹਾ, ਜਦ ਕਿ ਸਾਡੇ ਨਾਲ ਗੁਆਂਢ ਰਾਜ ਹਰਿਆਣੇ ਦੇ ਵਿੱਚ ਰੇਟ ਤਿੰਨ ਸੌ ਪਚਵੰਜਾ ਰੁਪਏ।